ਮੁੱਖ ਤੌਰ ਤੇ ਜਸਵਿੰਦਰ ਸਿੰਘ ਲੋਟੇ ਐਡਵੋਕੇਟ, ਸਾਬਕਾ
ਵਾਕਈ 2 ਸਾਲ ਦੇ ਵਿੱਚ ਜੋ ਉਹਨਾਂ ਨੇ ਕੰਮ ਕੀਤੇ Khanna ਦੇ, ਅੱਜ ਲੋਕ ਕਿਉਂ ਜੁਆਇਨ ਕਰ ਰਹੇ? ਅੱਜ ਲੋਕ ਸਹੀ ਮਾਇਨਿਆਂ 'ਚ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ, ਕਾਂਗਰਸ ਪਾਰਟੀ ਛੱਡ
ਉਹਨੂੰ ਮਿਲਣ ਲਈ ਅਸੀਂ ਐਦਾਂ ਮਿਲਦੇ, ਮਤਲਬ ਕਿ ਇੱਕ ਦੂਜੇ ਨਾਲ ਅਸੀਂ ਵਰਤਦੇ ਹਾਂ, ਵਿਚਰਦੇ ਹਾਂ, ਜਿਵੇਂ ਅਸੀਂ ਆਪਸ ਦੇ ਵਿੱਚ ਸਾਡਾ ਰਿਸ਼ਤਾ ਇੱਕ ਭਾਈਆਂ ਵਾਲਾ ਰਿਸ਼ਤਾ ਹੋਵੇ। ਸਾਡੇ ਜਿਹੜਾ ਵੀਆਈਪੀ ਕਲਚਰ ਨਾ
ਹਰਜੀਤ ਕੌਰ ਜੀ ਨੇ ਮੈਡਮ, ਤੇ ਇੱਕ ਅਭਿਲਾਸ਼ ਸ਼ਰਮਾ ਜੀ ਨੇ, ਇੱਕ ਅਖਿਲ ਗੁਪਤਾ ਜੀ ਨੇ, ਇੱਕ ਸਿਮਰਨਜੀਤ ਸਿੰਘ ਮਾਨ ਨੇ, ਇਹਨੇ ਵਕੀਲ ਸਾਹਿਬ ਨੇ।
25 ਸਾਲਾਂ ਤੋਂ ਕਾਂਗਰਸ ਪਾਰਟੀ ਨਾਲ ਪੂਰੀ ਦਿਲ ਨਾਲ, ਪੂਰੇ ਜੀ ਲਗਾ ਕੇ ਕੰਮ ਕੀਤਾ, ਪਰ ਜੋ ਸਾਨੂੰ ਨਜ਼ਰ ਆਇਆ ਕਿ ਨਹੀਂ, ਸਿਰਫ ਉੱਥੇ ਕੀ ਹੈ ਕਿ ਬੰਦ ਕਮਰੇ 'ਚ ਮੀਟਿੰਗਾਂ ਹੁੰਦੀਆਂ।
आदमी पार्टी का साथ दूंगा और दिया। और मैंने एमएलए साहब को जीतने से पहले, इलेक्शन से पहले कहा था, मैं स्टाम्प पे लिख के देता हूँ, आप जीतोगे। वो जीते और इनको भाई साहब को भी मैंने जिताना है, जो मर्जी हो जा।
ਮੈਂ ਬੀਜੇਪੀ ਦੇ ਨਾਲ ਵੀ ਅਟੈਚ ਰਿਹਾ। ਐਮਐਲਏ ਸਾਹਿਬ ਲਈ, ਐਮਪੀ ਸਾਹਿਬ ਲਈ ਕਿ ਉਹਨਾਂ ਨੂੰ 4 ਤਰੀਕ ਨੂੰ ਅਸੀਂ ਫੁੱਲ ਫਲੈਜ ਵਧਾਈਆਂ ਦਈਏ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna, ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਆਮ ਆਦਮੀ ਪਾਰਟੀ ਦਾ ਕਾਫਲਾ ਲਗਾਤਾਰ ਵਧ ਰਿਹਾ। ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਟਕਸਾਲੀ ਆਗੂ ਸ਼ਾਮਲ ਹੋ ਰਹੇ ਹਨ ਆਮ ਆਦਮੀ ਪਾਰਟੀ ਵਿੱਚ। ਕਾਂਗਰਸ ਪਾਰਟੀ ਅਤੇ ਵੱਖ-ਵੱਖ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਵਾਲਿਆਂ 'ਚ ਮੁੱਖ ਤੌਰ ਤੇ ਜਸਵਿੰਦਰ ਸਿੰਘ ਲੋਟੇ ਐਡਵੋਕੇਟ, ਸਾਬਕਾ ਐਮਸੀ, ਸਾਬਕਾ ਪ੍ਰਧਾਨ ਬਲਾਕ ਯੂਥ ਕਾਂਗਰਸ ਅਤੇ ਏਐਸ ਕਾਲਜ ਆਫ ਐਜੂਕੇਸ਼ਨ ਦੇ ਸਾਬਕਾ ਸਕੱਤਰ ਦਵਿੰਦਰ ਸਿੰਘ ਅਤਲੀ ਬੰਟੀ, ਹਰਿੰਦਰ ਸਿੰਘ ਮਨਕੂ, ਧੀਰਜ ਸ਼ਰਮਾ, ਹਰਪ੍ਰੀਤ ਸਿੰਘ ਹੈਪੀ, ਸਾਹਿਲ ਸਿੰਗਲਾ, ਤੇਜਿੰਦਰ ਸਿੰਘ ਲੋਟੇ, ਸੋਨੂ ਮਲਹੋਤਰਾ, ਰਾਜੇਸ਼ ਕੁਮਾਰ ਬੰਟੀ, ਵਿਜੇ ਕੁਮਾਰ, ਰਾਜਕੁਮਾਰ ਸਿੰਗਲਾ, ਰਾਜਦੀਪ ਸਿੰਘ ਜੰਡੂ ਅਤੇ ਕੁਲਦੀਪ ਸਿੰਘ ਕੀਪਾ, ਪ੍ਰਧਾਨ ਕਾਂਗਰਸ ਸੇਵਾ ਦਲ ਭੱਟੀਆਂ ਆਦਿ। ਇਸ ਮੌਕੇ ਆਮ ਆਦਮੀ ਪਾਰਟੀ 'ਚ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਸ਼ਾਮਲ ਹੋਣ ਵਾਲਿਆਂ ਦਾ ਸਵਾਗਤ ਕਰਦਿਆਂ ਹਲਕਾ ਵਿਧਾਇਕ ਅਤੇ ਮੀਤ ਪ੍ਰਧਾਨ ਆਪ ਪੰਜਾਬ ਤਰਨਪ੍ਰੀਤ ਸਿੰਘ ਸੋਂਦ ਅਤੇ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਨੇ ਕਿਹਾ ਕਿ ਆਮ ਆਦਮੀ ਪਾਰਟੀ 'ਚ ਇਹਨਾਂ ਦਾ ਪੂਰਾ ਬਣਦਾ ਮਾਨ ਸਤਿਕਾਰ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਸੱਤਾ ਸੰਭਾਲਦਿਆਂ ਹੀ 2 ਸਾਲ ਦੇ ਵਿੱਚ 45,000 ਤੋਂ ਵੱਧ ਸਰਕਾਰੀ ਨੌਕਰੀਆਂ, ਮੁਫਤ ਬਿਜਲੀ, ਮੁਫਤ ਬੱਸਾਂ ਦਾ ਸਫ਼ਰ ਅਤੇ ਲੋਕਾਂ ਨੂੰ ਹੋਰ ਸਹੂਲਤਾਂ ਮੁਹੱਈਆ ਕਰਵਾਈਆਂ ਹਨ, ਜਦੋਂ ਕਿ ਇਹ ਵਿਰੋਧੀ ਪਾਰਟੀਆਂ ਵਾਲੇ ਝੂਠਾ ਪ੍ਰਚਾਰ ਕਰਕੇ ਵੋਟਾਂ ਲੈਣ ਦੀ ਚਾਹ ਵਿੱਚ ਹਨ।
ਐਕਚੁਅਲੀ ਗੱਲ ਇੱਦਾਂ ਹੈ ਕਿ ਜਿਹੜੀ ਪਾਰਟੀ ਹੈ, ਉਹ ਵਰਕਰਸ ਔਰ ਲੀਡਰਸ ਦੀ ਆਪਸੇ ਕੰਮ ਕਰਨ ਨਾਲ ਹੈ। ਜਿਹੜੇ ਆਮ ਆਦਮੀ ਪਾਰਟੀ ਦੇ ਸਾਡੇ ਸੀਐਮ ਸਾਹਿਬ ਨੇ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ, ਸਾਡੇ ਐਮਐਲਏ ਸਾਹਿਬ ਨੇ ਜੋ ਸਾਡੇ ਹਲਕੇ 'ਚ ਕੰਮ ਕੀਤੇ ਨੇ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਇਹ ਅਹਿਸਾਸ ਹੋਇਆ ਵੀ ਜੋ ਵਰਕਿੰਗ ਹੋ ਰਹੀ ਹੈ, ਉਹ ਸਿਰਫ ਆਮ ਆਦਮੀ ਪਾਰਟੀ ਹੀ ਕਰ ਸਕਦੀ ਹੈ। ਮੈਂ ਪਿਛਲੇ ਤਕਰੀਬਨ 25 ਸਾਲਾਂ ਤੋਂ ਕਾਂਗਰਸ ਪਾਰਟੀ ਨਾਲ ਪੂਰੀ ਦਿਲ ਨਾਲ, ਪੂਰੇ ਜੀ ਲਗਾ ਕੇ ਕੰਮ ਕੀਤਾ, ਪਰ ਜੋ ਸਾਨੂੰ ਨਜ਼ਰ ਆਇਆ ਕਿ ਨਹੀਂ, ਸਿਰਫ ਉੱਥੇ ਕੀ ਹੈ ਕਿ ਬੰਦ ਕਮਰੇ 'ਚ ਮੀਟਿੰਗਾਂ ਹੁੰਦੀਆਂ, ਜੋ ਅੰਦਰ ਉਹਨਾਂ ਦੇ ਆਪਣੇ ਡਿਸੀਜਨ ਨੇ ਲਏ ਜਾਂਦੇ ਨੇ। ਉਰੇ ਕੀ ਹੈ ਕਿ ਵਰਕਰ ਦੀ ਕੱਲੀ ਕੱਲੀ ਗੱਲ ਸੁਣੀ ਜਾਂਦੀ ਹੈ।
चाहता हूँ मैं रात को बेफिक्र होकर सोता हूँ, मुझे ये फिक्र नहीं कि बिल आगा। पहले मैं कमाता था बिल का पहले फिक्र कमा, मैं तलवंडी के साथ भी लिया, कोटली के साथ भी लिया, जादू के साथ भी लिया, पर मुझे चौनी का फ़ायदा नहीं हुआ जो मुझे फ़ायदा आम आदमी पार्टी ने दिया। कोई टेंशन नहीं रहती मुझे। और मैं मुंडे से मुंडा खड़ा करके आम आदमी पार्टी का साथ दूंगा और दिया।
ਇਨਕਲਾਬ!
और मैंने एमएलए साहब को जीतने से पहले, इलेक्शन से पहले कहा था, मैं स्टाम्प पे लिख के देता हूँ, आप जीतोगे, वो जीते। और इनको भाई साहब को भी मैंने जिताना है, जो मर्जी हो जा।
ਉਹ ਵਾਹ ਜੀ ਸਰ, ਇੱਧਰ ਬੰਟੀ ਭਾਜੀ ਨੇ।
ਪਹਿਲਾਂ ਤਾਂ ਮੈਂ ਸਾਰੇ ਹੀ ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ ਦਾ ਧੰਨਵਾਦੀ ਹਾਂ ਤੇ ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਡੇ ਸ਼ਹਿਰ ਦੀਆਂ ਸਾਰੀਆਂ ਹੀ ਮੁਸ਼ਕਿਲਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਕਿ ਮੈਨੋ ਸਾਹਿਬ ਨੇ ਕਿਹਾ, ਮੈਂ ਬੀਜੇਪੀ ਦੇ ਨਾਲ ਵੀ ਅਟੈਚ ਰਿਹਾ, ਕਿਉਂਕਿ ਖੰਨੇ ਦੇ ਵਿੱਚ ਰਾਮਲੀਲਾ ਦਾ ਮੰਚਨ 14 ਸਾਲ ਲਗਾਤਾਰ ਮੈਂ ਤੇ ਮੇਰੇ ਸਹਿਯੋਗੀਆਂ ਨੇ ਕਰਵਾਇਆ, ਕਿਉਂਕਿ ਕਾਫੀ ਸਮੇਂ ਤੋਂ ਪ੍ਰਭੂ ਸ਼੍ਰੀ ਰਾਮ ਜੀ ਦੀ ਲੀਲਾ ਖੰਨੇ ਬੰਦ ਸੀਗੀ, ਜੋ ਕਿ ਅਸੀਂ ਮਿਲ ਕੇ ਸ਼ੁਰੂ ਕਰਾਈ ਸੀਗੀ, ਜੋ ਹੁਣ ਵੀ ਕੰਟੀਨਿਊ ਹੈ। ਸਭ ਤੋਂ ਬੜੀ ਗੱਲ ਸਾਡੇ ਇਲਾਕੇ ਦੇ ਐਮਐਲਏ ਸਾਹਿਬ ਦੀ, ਮੈਂ ਇੱਕ ਇੰਡਸਟਰੀਲਿਸਟ ਹੋਣ ਦੇ ਨਾਤੇ All India Steel Roll Association ਦਾ ਪਿਛਲੇ 6 ਟਰਮ ਤੋਂ ਨੈਸ਼ਨਲ ਐਗਜ਼ੀਕਿਊਟਿਵ ਮੈਂਬਰ ਰਿਹਾ। ਸਾਡੀ ਗੋਬਿੰਦਗੜ੍ਹ ਦੀ ਇੰਡਸਟਰੀ, ਖੰਨੇ ਦੀ ਸਟੀਲ ਇੰਡਸਟਰੀ, ਜੋ ਕਿ ਬੜੇ ਹੀ ਕ੍ਰਾਈਸਿਸ ਦੇ ਵਿੱਚੋਂ ਗੁਜ਼ਰ ਰਹੀ ਸੀ, ਪਿੱਛੇ ਜੇ ਸਾਡੇ ਐਮਐਲਏ ਸਾਹਿਬ ਨੇ ਤੇ ਗੋਬਿੰਦਗੜ੍ਹ ਦੇ ਐਮਐਲਏ ਸਾਹਿਬ ਨੇ ਇੱਕ ਇਨੀਸ਼ੀਏਟਿਵ ਲਿਆ, ਜੋ ਕਿ ਕੋਇਲਾ ਬੰਦ ਹੋ ਚੁੱਕਿਆ ਸੀਗਾ ਗੋਬਿੰਦਗੜ੍ਹ ਦੀ ਇੰਡਸਟਰੀ ਦੇ ਲਈ, ਉਹ ਇਹਨਾਂ ਨੇ ਸ਼ੁਰੂ ਕਰਾਇਆ। ਇੱਕ ਬਹੁਤ ਬੜੀ ਰਿਲੀਫ ਪਿਛਲੇ 1 ਸਾਲ ਤੋਂ ਗੋਬਿੰਦਗੜ੍ਹ ਦੀ ਇੰਡਸਟਰੀ ਨੂੰ ਮਿਲੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਗੋਬਿੰਦਗੜ੍ਹ ਦੀ ਇੰਡਸਟਰੀ ਤੇ ਖੰਨੇ ਦੀ ਸਟੀਲ ਇੰਡਸਟਰੀ ਇਹ ਮਹਿਸੂਸ ਕਰਦੀ ਹੈ ਕਿ ਐਮਐਲਏ ਸਾਹਿਬ ਤੇ ਸਾਡੇ ਹੁਣ ਜੋ ਆਉਣ ਵਾਲੇ ਐਮਪੀ ਸਾਹਿਬ ਨੇ, ਇਹ ਤਾਂ ਡਿਕਲੇਅਰ ਹੀ ਹੈ ਕਿ ਇਹ ਜਿੱਤਣਗੇ ਹੀ ਜਿੱਤਣਗੇ। ਇਹਨਾਂ ਸ਼ਬਦਾਂ ਦੇ ਨਾਲ ਸਭ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਪੂਰਾ ਜ਼ੋਰ ਲਗਾਵਾਂਗੇ ਪਾਰਟੀ ਦੇ ਲਈ, ਆਪਣੇ ਐਮਐਲਏ ਸਾਹਿਬ ਲਈ, ਐਮਪੀ ਸਾਹਿਬ ਲਈ, ਕਿ ਉਹਨਾਂ ਨੂੰ 4 ਤਰੀਕ ਨੂੰ ਅਸੀਂ ਫੁੱਲ ਫਲੈਜ ਵਧਾਈਆਂ ਦਈਏ।
ਧੰਨਵਾਦ।
ਤਾਂ ਸਰ ਪਹਿਲੇ ਹੀ ਜੁਆਇਨ ਕੀਤੀ ਹੈ। ਮੇਰੇ ਨਾਲ ਦੋਸਤ ਆਪਣੇ ਐਡਵੋਕੇਟ ਵਕੀਲ ਭਾਈਚਾਰੇ ਦੇ ਸੀਗੇ, ਉਹ ਨਾਲ ਲੈ ਕੇ ਆਇਆ ਸੀ, ਉਹਨਾਂ ਨੇ ਜੁਆਇਨ ਕਰਨੀ ਸੀਗੀ ਅੱਜ ਤੇ ਉਹਨਾਂ ਨਾਲ ਹੂੰ ਹੂੰ ਆ ਕੇ ਆਏ ਹਾਂ ਅਸੀਂ, ਜੁਆਇਨ ਕੀਤੀ ਹੈ ਤੇ ਕਰਵਾਈ ਹੈ। ਤੇ ਆਮ ਆਦਮੀ ਪਾਰਟੀ ਜਿਹੜੀ ਨੀਤੀਆਂ ਨੇ ਉਹਨਾਂ ਨੂੰ ਦੇਖਦੇ ਹੋਏ ਜੁਆਇਨ ਕੀਤੀਆਂ। ਬਾਕੀ ਹੋਰ ਪਾਰਟੀਆਂ ਦੇ ਵਿੱਚ ਜਿਹੜੇ ਮਿਨਿਸਟਰਸ ਨੇ, ਐਮਐਲਏਸ ਨੇ, ਉਹਨਾਂ ਨੂੰ ਅਪਰੋਚ ਨਹੀਂ ਕਰ ਸਕਦੇ ਹੈਗੇ। ਅਸੀਂ ਆਮ ਆਦਮੀ ਪਾਰਟੀ ਜਿਹੜੇ ਡਾਊਨ ਟੂ ਅਰਥ ਨੇ, ਜਦੋਂ ਮਰਜ਼ੀ ਜਾ ਕੇ ਜਿੱਥੇ ਮਰਜ਼ੀ ਆਪਾਂ ਅਪਰੋਚ ਕਰ ਸਕਦੇ ਹਾਂ ਸਰ।
ਤੁਹਾਡੇ ਨਾਲ ਕਿਹੜੇ ਕਿਹੜੇ ਐਡਵੋਕੇਟ ਸਾਹਿਬ ਅੱਜ ਜੁਆਇਨ?
ਅੱਜ ਇੱਕ ਤਾਂ ਹਰਜੀਤ ਕੌਰ ਜੀ ਨੇ ਮੈਡਮ, ਤੇ ਇੱਕ ਅਭਿਲਾਸ਼ ਸ਼ਰਮਾ ਜੀ ਨੇ, ਇੱਕ ਅਖਿਲ ਗੁਪਤਾ ਜੀ ਨੇ, ਇੱਕ ਸਿਮਰਨਜੀਤ ਸਿੰਘ ਮਾਨ ਨੇ, ਇਹਨੇ ਵਕੀਲ ਸਾਹਿਬ ਨੇ। ਆਮ ਆਦਮੀ ਪਾਰਟੀ ਜਿਹੜੀ ਨੀਤੀਆਂ ਨੇ ਉਹਨਾਂ ਨੂੰ ਦੇਖਦੇ ਹੋਏ ਅਸੀਂ ਵੱਧ ਚੜ੍ਹ ਕੇ ਜੁਆਇਨ ਕਰਦੇ ਹਾਂ ਤੇ ਹੋਰ ਵੀ ਕਈ ਵਕੀਲ ਸਾਹਿਬ ਸਾਡੇ ਸਾਹਿਬਾਨ ਜਿਹੜੇ ਇੰਟਰਸਟਿਡ ਨੇ ਪਾਰਟੀ ਨੂੰ ਜੁਆਇਨ ਕਰਨ ਨੂੰ, ਤੇ ਉਹ ਵੀ ਜਲਦੀ ਹੀ ਜੁਆਇਨ ਕਰਨਗੇ ਸਰ।
ਮੈਂ ਪਹਿਲਾਂ ਤੋਂ ਹੀ ਬਹੁਤ ਪੱਕਾ ਕਾਂਗਰਸੀ ਹਾਂ, ਛੋਟਾ ਹੁੰਦਾ ਕਾਂਗਰਸੀ ਹਾਂ ਜੀ। ਸੇਵਾਦਾਰ ਦਾ ਭੱਟੀ ਦਾ ਪ੍ਰਧਾਨ ਵੀ ਰਿਹਾ ਜੀ। ਮੈਂ ਕੰਮਾਂ ਕਾਰਾਂ ਤੋਂ ਖੁਸ਼ ਹੋ ਕੇ ਆਪ ਪਾਰਟੀ ਤੋਂ, ਸੀਐਮ ਸਾਹਿਬ ਤੋਂ ਖੁਸ਼ ਹੋ ਕੇ ਜੀ ਮੈਂ ਆਪ ਪਾਰਟੀ ਜੁਆਇਨ ਕੀਤੀ ਆ ਜੀ। ਇਹਨਾਂ ਦੇ ਕੰਮਾਂ ਕਾਰਾਂ ਤੋਂ ਖੁਸ਼ ਹੋ ਕੇ ਜੀ ਬਹੁਤ ਧੰਨਵਾਦੀ ਹਾਂ ਸੌਂ ਸਾਹਿਬ ਦਾ ਜੀ, ਤੇ ਦਿਲ ਲਾ ਕੇ ਪੂਰਾ ਕੰਮ ਕਰੂੰਗਾ ਜੀ।
ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਸਾਡੇ ਵੀਰ ਗੁਰਪ੍ਰੀਤ ਸਿੰਘ ਜੀ ਜੀਪੀ ਜੋ ਮੇਰੇ ਨਾਲ ਖੜੇ ਨੇ। ਅੱਜ ਜੀਪੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਖੰਨੇ ਦੇ ਵਿੱਚ ਇੱਕ ਬਹੁਤ ਵੱਡਾ, ਜਿਹਨੂੰ ਕਹਿ ਲਿਓ ਵੀ ਪਰਿਵਾਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਵਾਧਾ ਕੀਤਾ। ਤਕਰੀਬਨ ਸਮਝ ਲਓ ਵੀ ਜਿਹੜੇ ਆਪਣੇ ਖੰਨੇ ਦੇ ਟਕਸਾਲੀ ਕਾਂਗਰਸੀ ਪਰਿਵਾਰ, ਜਿਨ੍ਹਾਂ ਦੇ ਸਿਰ ਤੇ ਕਾਂਗਰਸ ਦੇ ਜਾਣੀ ਕਿ ਮਨਾਰ ਖੜੇ ਸੀਗੇ, ਅੱਜ ਉਹ ਆਮ ਆਦਮੀ ਪਾਰਟੀ ਦੇ ਵਿੱਚ ਉਹ ਪਰਿਵਾਰ ਕਾਫੀ ਜ਼ਿਆਦਾ ਸ਼ਾਮਲ ਹੋਏ ਨੇ। ਔਰ ਮੈਂ ਮੰਨਦਾ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੇ ਕੀਤੇ ਪੰਜਾਬ ਪ੍ਰਤੀ ਵਿਕਾਸ ਦੇ ਕਾਰਨ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਔਰ ਪੰਜਾਬ ਦੇ ਅੰਦਰ ਚੱਲ ਰਹੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਦੇ ਪ੍ਰਗਤੀਸ਼ੀਲ ਕੰਮਾਂ ਨੂੰ ਦੇਖਦੇ ਹੋਏ, ਡਿਵੈਲਪਮੈਂਟ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਇਹ ਪਰਿਵਾਰਾਂ ਨੇ ਬਹੁਤ ਵੱਡਾ ਫੈਸਲਾ ਲਿੱਤਾ। ਮੈਂ ਇਹਨਾਂ ਨੂੰ ਉਰੋਂ ਇੱਕ ਵਚਨਬੱਧ ਹੋ ਕੇ ਇਹਨਾਂ ਦੇ ਨਾਲ ਇੱਕ ਪ੍ਰੋਮਿਸ ਕਰਦਾ ਇਹ ਕਿ ਇਹਨਾਂ ਨੂੰ ਜਿੰਨਾ ਮਾਣ ਸਤਿਕਾਰ ਮੈਂ ਆਪਣੇ ਵੱਲੋਂ ਦੇ ਸਕਿਆ ਇਸ ਪਾਰਟੀ ਦੇ ਵਿੱਚ ਵੱਧ ਤੋਂ ਵੱਧ ਦਊਂਗਾ। ਔਰ ਮੈਂ ਇਹਨਾਂ ਨੂੰ ਪੁੱਛਿਆ ਵੀ ਸੀ ਵੀ ਕੀ ਕਾਰਨ ਹੋਇਆ ਕਿ ਤੁਸੀਂ ਕਾਂਗਰਸ ਛੱਡ ਕੇ ਅੱਜ ਆਮ ਆਦਮੀ ਪਾਰਟੀ 'ਚ ਆਉਣ ਦਾ ਮਨ ਬਣਾਇਆ। ਇਹਨਾਂ ਨੇ ਵੀ ਇਹ ਗੱਲ ਕਹੀ ਕਿ ਸਾਡੀ ਉਧਰ ਪੁੱਛ ਨਹੀਂ ਸੀ ਕਿ ਅਸੀਂ ਬਹੁਤ ਲੰਬਾ ਸਮਾਂ ਕਈ ਦਹਾਕਿਆਂ ਤੋਂ ਉਧਰ ਅਸੀਂ ਸੇਵਾ ਕੀਤੀ ਸੀ ਉਸ ਪਾਰਟੀ ਦੀ, ਪਰੰਤੂ ਜਦੋਂ ਅਸੀਂ ਆਪਣੇ ਆਪ ਨੂੰ ਇਗਨੋਰਡ ਮਹਿਸੂਸ ਕੀਤਾ ਤੇ ਫਿਰ ਅਸੀਂ ਇਹ ਫੈਸਲਾ ਕੀਤਾ ਵੀ ਇੱਕ ਪਾਸੇ ਸਰਕਾਰ ਇੰਨੇ ਦਿਨ ਰਾਤ ਆਮ ਆਦਮੀ ਪਾਰਟੀ ਦੀ ਕੰਮ ਕਰਨ ਲੱਗੀ ਹੋਈ ਹੈ, ਤਾਂ ਕਿਉਂ ਨਾ ਫਿਰ ਅਸੀਂ ਮਨ ਬਣਾ ਕੇ ਇੱਧਰ ਪਾਰਟੀ ਜੁਆਇਨ ਕਰੀਏ। ਔਰ ਖੰਨੇ ਨੂੰ ਜਿਵੇਂ ਪਹਿਲਾਂ ਵੀ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਖੰਨੇ ਦੇ ਲਈ, ਇਹ ਹੁਣ ਕਹਿੰਦੇ ਵੀ ਅਸੀਂ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੰਨੇ ਦੀ ਹੋਰ ਤਰੱਕੀ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਵਾਂਗੇ।
ਐਮਐਲਏ ਸਾਹਿਬ, ਆਉਣ ਵਾਲੇ ਸਮੇਂ ਦੇ ਵਿੱਚ
ਕਈ ਸਾਡੇ ਸੰਪਰਕ ਦੇ ਵਿੱਚ ਨੇ ਹੋਰ ਪਾਰਟੀਆਂ ਦੇ ਵੱਡੇ ਲੀਡਰ ਸਾਹਿਬਾਨ, ਤੇ ਬਹੁਤ ਜਲਦੀ ਤੁਹਾਨੂੰ ਉਹ ਵੀ ਖੁਸ਼ਖਬਰੀ ਦਵਾਂਗੇ, ਕਿਉਂਕਿ ਇਹ ਇੱਕ ਸਮਝ ਲਓ ਵੀ ਇੱਕ ਮੈਂ ਫੇਰ ਕਹਿ ਰਿਹਾ, ਤਰੱਕੀ ਜਿਹੜੀ ਪੰਜਾਬ ਦੀ ਹੋ ਰਹੀ ਹੈ ਨਾ, ਇਹ ਉਹਨੂੰ ਦੇਖ ਕੇ ਜਾਣੀ ਕਿ ਬੜੀ ਇੱਕ ਮੂਵਮੈਂਟ ਬਣੀ ਹੋਈ ਹੈ। ਸੋ ਵੱਡੀ ਗੱਲ ਇਹ ਹੈ, ਜਿਹੜੀ ਇਹ ਪਾਰਟੀ ਸਾਡੀ ਆਮ ਆਦਮੀ ਪਾਰਟੀ ਹੈ ਨਾ, ਇਹ ਸਧਾਰਨ ਲੋਕਾਂ ਦੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ। ਸਾਡੇ ਵਿੱਚ ਵੀਆਈਪੀ ਕਲਚਰ ਹੈ ਨਹੀਂ। ਅਸੀਂ ਕਿਸੇ ਵੀ ਵਰਕਰ ਨੂੰ, ਅਸੀਂ ਕਿਸੇ ਵੀ ਆਪਣੇ ਜਿਹੜਾ ਪਦ ਅਧਿਕਾਰੀ ਉਹਨੂੰ ਮਿਲਣ ਲਈ ਅਸੀਂ ਐਦਾਂ ਮਿਲਦੇ, ਮਤਲਬ ਕਿ ਇੱਕ ਦੂਜੇ ਨਾਲ ਅਸੀਂ ਵਰਤਦੇ ਹਾਂ, ਵਿਚਰਦੇ ਹਾਂ, ਜਿਵੇਂ ਅਸੀਂ ਆਪਸ ਦੇ ਵਿੱਚ ਸਾਡਾ ਰਿਸ਼ਤਾ ਇੱਕ ਭਾਈਆਂ ਵਾਲਾ ਰਿਸ਼ਤਾ ਹੋਵੇ। ਸਾਡੇ ਜਿਹੜਾ ਵੀਆਈਪੀ ਕਲਚਰ ਨਾ ਹੋਣਾ, ਸਾਡੀ ਈਜ਼ੀ ਐਕਸੈਸਿਬਿਲਟੀ ਹੋਣੀ, ਸਾਰਿਆਂ ਨੂੰ ਇੰਨਾ ਇਸ ਤਰੀਕੇ ਨਾਲ ਸਾਡੇ ਵੱਡੇ ਤੋਂ ਵੱਡੇ ਲੀਡਰ ਦਾ ਵੀ ਐ ਮਿਲਣਾ, ਇਹ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜਿਹੜੀ ਗੱਲ ਹੈ ਇਹ ਲੋਕਾਂ ਦੇ ਵਿੱਚ ਬੜਾ ਅਪੀਲ ਕਰਦੀ ਹੈ, ਚਰਚਾ ਦਾ ਵਿਸ਼ਾ ਹੈ। ਸੋ ਇਹਦਾ ਕਾਰਨ ਹੈ ਕਿ ਅੱਜ ਆਮ ਆਦਮੀ ਪਾਰਟੀ 'ਚ ਐਡਾ ਵੱਡਾ ਵਾਧਾ ਹੋ ਰਿਹਾ।
ਸਭ ਤੋਂ ਪਹਿਲਾਂ ਮੈਂ ਤਰਨਪ੍ਰੀਤ ਜੀ, ਸਾਡੇ ਜੋ ਐਮਐਲਏ Khanna ਨੇ ਵਾਕਈ 2 ਸਾਲ ਦੇ ਵਿੱਚ ਜੋ ਉਹਨਾਂ ਨੇ ਕੰਮ ਕੀਤੇ Khanna ਦੇ, ਅੱਜ ਲੋਕ ਕਿਉਂ ਜੁਆਇਨ ਕਰ ਰਹੇ ਆ? ਅੱਜ ਲੋਕ ਸਹੀ ਮਾਇਨਿਆਂ 'ਚ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਕਾਂਗਰਸ ਪਾਰਟੀ ਛੱਡ ਕੇ, ਕਿਉਂਕਿ ਗਰਾਸ ਰੂਟ 'ਤੇ ਜੋ ਕੰਮ ਭਗਵੰਤ ਮਾਨ ਸਾਡੇ ਮੁੱਖ ਮੰਤਰੀ ਸਾਹਿਬ ਨੇ ਕੀਤਾ ਹੈ, ਚਾਹੇ ਐਜੂਕੇਸ਼ਨ 'ਤੇ, ਚਾਹੇ ਹੈਲਥ 'ਤੇ, ਚਾਹੇ ਜੌਬ ਜਿਹੜੀਆਂ ਦਿੱਤੀਆਂ ਨੇ, ਜਿਵੇਂ ਕਿਸਾਨਾਂ ਦੇ ਡਿਮਾਂਡ, ਕਿਸਾਨਾਂ ਦੇ ਬਹੁਤ ਜ਼ਿਆਦਾ ਕੰਮ ਸੀਗੇ, ਉਹ ਅੱਜ ਸਹੀ ਮਾਇਨਿਆਂ 'ਚ ਭਗਵੰਤ ਮਾਨ ਦੇ ਜੋ 2 ਸਾਲ 'ਚ ਕੰਮ ਕੀਤੇ ਉਹ ਪਸੰਦ ਕਰਕੇ ਅੱਜ ਆਮ ਆਦਮੀ ਪਾਰਟੀ ਲੋਕੀ ਜੁਆਇਨ ਕਰ ਰਹੇ। ਕਿਉਂਕਿ ਇਹ ਨਹੀਂ ਵੀ ਬਹੁਤ ਵੱਡੇ ਇਹਨਾਂ ਨੇ ਕਾਂਗਰਸ ਪਾਰਟੀ ਸੇਵਾ ਕੀਤੀ ਹੈ ਤੇ ਉਹ 'ਚ 40-40 ਸਾਲ ਕਿੰਨੇ ਕੰਮ ਕੀਤਾ, ਕਿੰਨੇ 30-30 ਸਾਲ ਕੰਮ ਕੀਤਾ, ਅੱਜ ਉਹ ਅੱਜ ਆਮ ਆਦਮੀ ਪਾਰਟੀ ਇਸ ਕਰਕੇ ਪਸੰਦ ਕਰਦੇ ਕਿ 2 ਸਾਲ ਦੇ ਵਿੱਚ ਜੋ ਕੰਮ ਭਗਵੰਤ ਮਾਨ ਨੇ ਕੀਤਾ, ਅੱਜ ਉਹਨਾਂ ਦੀ ਸਰਾਹਨਾ ਲੋਕੀ ਕਰਦੇ ਆ। ਕੱਲ੍ਹ ਮੈਂ ਰਾਏਕੋਟ ਵੀ ਗਿਆ, ਉੱਥੇ ਵੀ ਲੋਕਾਂ ਨੇ ਜੁਆਇਨ ਕੀਤਾ। ਅੱਜ Khanna 'ਚ ਬਹੁਤ ਵਧੀਆ ਫੈਮਲੀਆਂ ਸਾਡੇ ਨਾਲ ਆ ਰਹੀਆਂ ਨੇ। ਸਾਨੂੰ ਪੂਰੀ ਆਸ ਹੈ ਆਉਣ ਵਾਲੇ ਟਾਈਮ 'ਚ ਅਸੀਂ ਇਹ ਸੀਟ ਵੱਧ ਤੋਂ ਵੱਧ ਸੀਟ ਜਿੱਤਾਂਗੇ।
ਜੀਪੀ ਜੀ, ਤੁਸੀਂ ਜਿਹੜਾ
ਕੀ ਹੈ, ਮੈਂ ਤਕਰੀਬਨ 35 ਜੀ 350 ਦੇ ਕਰੀਬ ਮੈਂ ਛੋਟੇ ਛੋਟੇ ਪ੍ਰੋਗਰਾਮ 'ਚ ਵੀ, ਵੱਡੇ ਵੱਡੇ ਪ੍ਰੋਗਰਾਮ 'ਚ ਵੀ ਜਾ ਚੁੱਕਾ ਤੇ ਹਰ ਪਾਸੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਕਿਉਂਕਿ ਅੱਜ ਮੈਂ ਉਹੀ ਗੱਲ ਕਰਦਾ ਵੀ 2 ਸਾਲ ਤੋਂ ਜੋ ਕੰਮ ਕੀਤਾ, ਕਦੇ ਵੀ 75 ਸਾਲ 'ਚ ਕਿਸੇ ਗੌਰਮੈਂਟ ਨੇ ਕੰਮ ਨਹੀਂ ਕੀਤਾ। ਚਾਹੇ 43,000 ਜੌਬ ਦੀ ਗੱਲ ਕਰ ਲਓ, ਚੰਗੇ ਜਿਹੜੇ ਮੁਹੱਲਾ ਕਲੀਨਿਕ ਬਣ ਰਿਹਾ, ਚੰਗਾ ਹੌਸਪੀਟਲ, ਜਿਵੇਂ ਮੈਡੀਸਨ ਬਹੁਤ ਵਧੀਆ ਮਿਲਦੀਆਂ ਨੇ, ਗਰੀਬ ਲੋਕਾਂ ਨੂੰ ਵੀ ਬੈਨੀਫਿਟ ਮਿਲ ਰਿਹਾ। ਜਿਵੇਂ ਜ਼ੀਰੋ ਬਿੱਲ ਹੈ, ਅੱਜ ਜ਼ੀਰੋ ਬਿੱਲ ਜਿਵੇਂ ਗੱਲ ਕੀਤੀ ਹੈ, ਹਰ ਘਰ ਭਗਵੰਤ ਮਾਨ। ਕੱਲ੍ਹ ਮੈਨੂੰ ਬੜੀ ਵਧੀਆ ਗੱਲ ਕਹੀ ਰਾਏਕੋਟ ਕਿਸੇ ਨੇ ਵੀ ਅੱਜ ਤਾਂ ਹਰ ਘਰ ਭਗਵੰਤ ਮਾਨ ਹੈ, ਕਿ 90% ਲੋਕਾਂ ਦੇ ਘਰੇ ਜ਼ੀਰੋ ਬਿੱਲ ਹੈ। ਅੱਜ ਉਹ ਲੋਕ ਉਹ ਸਰਕਾਰ ਨੂੰ ਯਾਦ ਕਰ ਰਹੇ, ਭਗਵੰਤ ਮਾਨ ਜੀ ਦੇ ਕੰਮਾਂ ਨੂੰ ਯਾਦ ਕਰਦੇ ਆ, ਤਾਂ ਹੀ ਅੱਜ ਲੋਕ ਵਾਹ ਵਾਹ ਸਾਰੇ ਕਰ ਰਹੇ ਨੇ ਸਰਕਾਰ ਦੀ। ਸਾਨੂੰ ਪੂਰੀ ਆਸ ਹੈ ਅਸੀਂ ਫਤਿਹਗੜ੍ਹ ਸਾਹਿਬ ਇੱਥੋਂ ਸੀਟ ਜਿੱਤ ਕੇ ਜਾਵਾਂਗੇ ਤੇ 13 ਦੇ 13 ਸੀਟਾਂ ਦੀ ਪੰਜਾਬ 'ਚ ਜਿੱਤਾਂਗੇ।